ਸੀਸੀਟੀਵੀ ਕੈਮਰੇ ਨਾਲ ਕਨੇਡਾ ਬੈਠੇ ਪੁੱਤ ਨੇ ਬਚਾਈ ਆਪਣੇ ਇੰਡੀਆ ਰਹਿੰਦੇ ਪਿਓ ਦੀ ਜਾਨ, ਨਹੀਂ ਵਾਪਰ ਜਾਣਾ ਸੀ ਵੱਡਾ ਭਾਣਾ। ਅਕਸਰ ਹੀ ਬਹੁਤ ਸਾਰੇ ਲੋਕ ਆਪਣੇ ਘਰਾਂ ਵਿੱਚ ਆਪਣੀ ਸੁਰੱਖਿਆ ਦੇ ਲਈ ਸੀਸੀਟੀਵੀ ਕੈਮਰੇ ਲਗਵਾਉਂਦੇ ਨੇ, ਪਰ ਹੁਣ ਇੱਕ ਸੀਸੀਟੀਵੀ ਕੈਮਰੇ ਨੇ ਬਚਾਈ ਹਜ਼ਾਰਾਂ ਕਿਲੋਮੀਟਰ ਦੂਰ ਤੋਂ ਜਾਨ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਬਜ਼ੁਰਗ ਔਰਤ ਖੜੀ ਦਿਖਾਈ ਦੇ ਰਹੀ ਏ। ਦਰਅਸਲ ਇਸ ਔਰਤ ਦੇ ਘਰ ਵਾਲੇ ਦਾ ਇੱਕੋਦਮ ਸ਼ੂਗਰ ਵੱਧ ਜਾਂਦਾ ਹੈ ਅਤੇ ਉਹ ਬੇਹੋਸ਼ ਹੋ ਕੇ ਡਿੱਗ ਜਾਂਦਾ ਏ। ਇਹ ਔਰਤ ਬਜ਼ੁਰਗ ਹੋਣ ਕਰਕੇ ਅਤੇ ਖੇਤਾਂ ਵਿੱਚ ਘਰ ਹੋਣ ਕਰਕੇ ਨਾ ਕਿਸੇ ਨੂੰ ਬੁਲਾ ਸਕਦੀ ਸੀ ਅਤੇ ਅੱਖਾਂ ਤੋਂ ਘੱਟ ਦਿਖਾਈ ਦੇਣ ਕਾਰਨ ਕਿਸੇ ਨੂੰ ਫੋਨ ਵੀ ਨਹੀਂ ਲਾ ਸਕਦੀ ਸੀ, ਜਿਸ ਕਰਕੇ ਇਹ ਘਬਰਾ ਕੇ ਉੱਚੀ ਉੱਚੀ ਕਹਿਣ ਲੱਗ ਜਾਂਦੀ ਹੈ ਕਿ ਹੁਣ ਮੈਂ ਕੀ ਕਰਾਂ।
ਫੋਨ ਕਰ ਲਓ, ਕੀ ਕਰਾਂ ਮੈਂ, ਆ ਕੀ ਕਰਾਂ ਮੈਂ? ਅੱਖਾਂ ਤੋਂ ਵੀ ਮੈਂ ਤਾਂ ਅੰਨ੍ਹੀ ਆ, ਜੇ ਫੋਨ ਵੀ ਨੀ ਕਿਸੇ ਨੂੰ ਫੋਨ ਕਰਕੇ ਕਰ ਸਕਦੀ।
ਪਰ ਇਸ ਬਜ਼ੁਰਗ ਜੋੜੇ ਦੇ ਬੱਚੇ ਜੋ ਕਿ ਕਨੇਡਾ ਰਹਿੰਦੇ ਸੀ, ਉਹਨਾਂ ਨੇ ਆਪਣੇ ਘਰ ਵਿੱਚ ਸੀਸੀਟੀਵੀ ਕੈਮਰੇ ਲਗਵਾਏ ਹੋਏ ਸੀ। ਜਿਸ ਟਾਈਮ ਇਹ ਸਾਰੀ ਘਟਨਾ ਵਾਪਰਦੀ ਹੈ ਤਾਂ ਇਸ ਔਰਤ ਦਾ ਮੁੰਡਾ ਇਹ ਸਭ ਕੁਝ ਸੀਸੀਟੀਵੀ ਕੈਮਰੇ ਵਿੱਚ ਦੇਖ ਲੈਂਦਾ ਏ ਅਤੇ ਆਪਣੀ ਮਾਂ ਦੀ ਆਵਾਜ਼ ਸੁਣ ਲੈਂਦਾ ਏ, ਜਿਸ ਤੋਂ ਬਾਅਦ ਮੁੰਡਾ ਆਪਣੇ ਕਿਸੇ ਦੋਸਤ ਨੂੰ ਫੋਨ ਕਰਦਾ ਏ ਤੇ ਉਸ ਨੂੰ ਛੇਤੀ-ਛੇਤੀ ਆਪਣੇ ਘਰ ਜਾਣ ਲਈ ਕਹਿੰਦਾ ਏ, ਜਿਸ ਤੋਂ ਬਾਅਦ ਉਹ ਮੁੰਡਾ ਇਸ ਬਜ਼ੁਰਗ ਨੂੰ ਹਸਪਤਾਲ ਲੈ ਕੇ ਜਾਂਦਾ ਏ ਤੇ ਡਾਕਟਰ ਕਹਿੰਦੇ ਨੇ ਕਿ ਜੇਕਰ 10 ਮਿੰਟ ਹੋਰ ਲੇਟ ਹੋ ਜਾਂਦੇ ਤਾਂ ਕੋਈ ਵੀ ਭਾਣਾ ਵਾਪਰ ਸਕਦਾ ਸੀ। ਸੋ ਸੀਸੀਟੀਵੀ ਕੈਮਰੇ ਕਰਕੇ ਇਸ ਪੁੱਤ ਨੇ ਕਨੇਡਾ ਬੈਠੇ ਨੇ ਹੀ ਆਪਣੇ ਪਿਓ ਦੀ ਜਾਨ ਬਚਾ ਲਈ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।